Main Tere Qurbaan cinema ਘਰਾਂ ਦੇ ਵਿੱਚ ਚਾਰ ਤਰੀਕ ਨੂੰ ਰਿਲੀਜ਼ ਹੋਵੇਗੀ, ਜਿਸ ਦੇ ਪ੍ਰੀਮੀਅਰ ਦੇ ਉੱਤੇ ਅੱਜ ਅਸੀਂ ਪਹੁੰਚੇ ਹੋਏ ਹਾਂ। ਆਪਾਂ ਪ੍ਰੀਮੀਅਰ ਦੇ ਵਿੱਚ ਚੱਲਦੇ ਹਾਂ ਤੇ ਦੇਖਦੇ ਹਾਂ ਕਿ ਕਿਹੋ ਜਿਹੀ ਫਿਲਮ ਹੈ। ਇੱਕ ਲਵ ਸਟੋਰੀ ਦੇ ਨਾਲ ਜਲਦੀ ਫ- ਅ, ਜਿਹੜੇ ਲੀਡ ਰੋਲ ਦੇ ਵਿੱਚ ਸਾਨੂੰ ਬੰਟੀ ਬੈਂਸ ਹੋਰੀ ਨਜ਼ਰ ਆਉਣਗੇ, ਇਸ ਦੇ ਨਾਲ ਵਿੱਚ ਸਾਨੂੰ ਨਾਇਕਰਾ ਤੇ sawanrupowali ਮੁੱਖ ਕਿਰਦਾਰਾਂ ਦੇ ਵਿੱਚ ਨਜ਼ਰ ਆਉਣਗੇ। ਫਿਲਮ ਦੇਖ ਕੇ ਦੇਖਦੇ ਹਾਂ ਵੀ ਕਿੱਦਾਂ ਦੀ ਲੱਗੀ ਹੈ ਤੇ ਤੁਹਾਡੇ ਨਾਲ ਰਿਸਪੌਂਸ ਉਹਨਾਂ ਦੇ ਸ਼ੇਅਰ ਕਰਾਂਗੇ। ਆਓ ਫਿਰ ਚੱਲਦੇ ਹਾਂ ਆਪਾਂ ਫਿਲਮ ਦੇ ਬਾਅਦ।
अमेजिंग। अगर और कुछ नहीं देखोगे इस साल, ये फिल्म देखना।
इनका किरदार सबसे अच्छा लगा?
शमशेर, शमशेर।
डिफरेंट सा कंसेप्ट था, मोहब्बत के ऊपर था एक कंसेप्ट यो, तो डायलॉग कैसे लगे आपको?
बहुत अच्छे, बहुत अच्छे।
एक डायलॉग था उसमें, आपको समझ आए?
यस, बिल्कुल बिल्कुल।
समझ आए? ਇੱਕ ਡਾਇਲੌਗ ਥਾ ਉਸਮੇਂ ਵੀ ਇਹ, ਕਿਸੇ ਇਸ਼ਕ ਦੇ ਵਿੱਚ ਮੁਕੰਮਲ ਕਰਨ ਦੇ ਵਾਸਤੇ ਕਿਸੇ ਨਾ ਕਿਸੇ ਨੂੰ ਕੁਰਬਾਨ ਹੋਣਾ ਪੈਂਦਾ ਹੈ। ਉਹ ਉੱਥੇ ਕਿਹੋ ਜਿਹਾ ਲੱਗਿਆ ਸੀਗਾ ਆਪਣੇ ਆਪ ਨੂੰ, ਉਹ ਕਿਸੇ ਉੱਥੇ ਰਿਲੇਟ ਕਰ ਪਾ ਰਹੇ ਸੀਗੇ ਆਪਣੇ ਆਪ?
यस, हर कोई कर सकता है।
ਬਹੁਤ ਸੋਹਣੀ ਯਾਰ, ਥੋੜਾ ਲੀਕ ਤੋਂ ਹਟ ਕੇ ਹੈ ਨਾ, ਸਮਥਿੰਗ ਡਿਫਰੈਂਟ ਚਾਹੀਦੀਆਂ ਪੰਜਾਬ ਨੂੰ ਇਹੋ ਜਿਹੀਆਂ ਫਿਲਮਾਂ।
ਕਿਵੇਂ ਦੀ ਲੱਗੀ ਤੁਹਾਨੂੰ?
Incredible, amazing, really good.
ਬਹੁਤ ਵਧੀਆ ਸੀ।
ਪੰਜ ਚੋਂ ਕਿੰਨੇ ਸਟਾਰ?
ਪੰਜ ਚੋਂ ਪੰਜ ਦਵਾਂਗੇ। ਡਿਫਰੈਂਟ ਕਨਸੈਪਟ ਸੀਗਾ, ਰੋਮਾਂਟਿਕ ਕਨਸੈਪਟ ਸੀਗਾ ਤੇ ਬਹੁਤ ਘੱਟ ਪੰਜਾਬੀ ਕਨਸੈਪਟਸ ਇੰਨੇ ਸੀਰੀਅਸ ਤੇ ਮਤਲਬ ਇਹਨਾਂ ਮੁੱਦਿਆਂ ਤੇ ਬਣਦੇ ਆ। ਸੋ ਮੈਨੂੰ ਬਹੁਤ ਪਸੰਦ ਆਇਆ, ਸਾਰੇ ਜਾਣੇ ਜ਼ਰੂਰ ਦੇਖਣ ਜਾਇਓ, ਬਹੁਤ ਸੋਹਣੀ ਫਿਲਮ ਹੈ।
ਕਿਵੇਂ ਦੀ ਲੱਗੀ ਬਾਈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਵੇਂ ਦੀ ਲੱਗੀ ਬਾਈ?
ਬਹੁਤ ਵਧੀਆ ਫਿਲਮ ਸੀ ਬਾਈ, ਬਹੁਤ ਜ਼ਿਆਦਾ ਵਧੀਆ।
ਕਿਰਦਾਰ ਸਭ ਤੋਂ ਵਧੀਆ ਲੱਗਿਆ?
ਕਿੱਦਾਂ ਲੱਗੀ ਬੱਚੇ ਫਿਲਮ? ਸਭ ਤੋਂ ਵਧੀਆ ਕਿਰਦਾਰ ਤਾਂ ਬਾਈ ਬੰਟੀ ਬਾਈ ਦਾ ਹੀ ਸੀ, ਬਹੁਤ ਜ਼ਿਆਦਾ ਵਧੀਆ।
ਕਿਵੇਂ ਦੀ ਲੱਗੀ ਮੂਵੀ?
ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਬਹੁਤ ਸੋਹਣੀ ਫਿਲਮ।
ਸਕ੍ਰਿਪਟਿੰਗ ਕਿਵੇਂ ਦੀ ਲੱਗੀ ਫਿਲਮ ਦੀ?
ਬਹੁਤ ਸੋਹਣੀ, ਸਾਰੀ ਟੀਮ ਨੇ ਨਾ ਬਹੁਤ ਸੋਹਣਾ ਕੰਮ ਕਰਿਆ। ਬੰਟੀ ਬੈਂਸ ਤੇ ਜਿਨ੍ਹਾਂ ਨੇ ਨੈਗੇਟਿਵ ਪੋਜ਼ਿਟਿਵ ਰੋਲ ਪਲੇ ਕੀਤੇ ਆ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ। ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, thank you.
ਵਧੀਆ ਸੀ ਵੀਰੇ, ਵਧੀਆ।
ਕਿਵੇਂ ਦੀ ਲੱਗੀ?
ਸਾਨੂੰ ਤਾਂ ਵਧੀਆ ਲੱਗਣੀ ਸੀ ਵੀਰੇ, ਸਾਡੇ ਆਪ ਦੀ ਮੂਵੀ ਹੈ, ਸਾਡੇ ਡਾਇਰੈਕਟਰ ਮੇਰੇ ਮਿੱਤਰ ਨੇ ਬੜੇ ਖਾਸ, ਔਰ ਬਹੁਤ ਅੱਛੀ ਮੂਵੀ ਹੈ, ਸਾਰੇ ਵੇਖਣ ਆਉਣ, ਵਧੀਆ ਗੱਲ ਹੈ।
ਕਿਵੇਂ ਦੀ ਲੱਗੀ?
ਸੋਹਣੀ ਆ, ਸੋਹਣੀ ਬਣੀ।
ਕਿਵੇਂ ਦੀ ਲੱਗੀ?
That's good.
ਬਹੁਤ ਵਧੀਆ।
ਘੈਂਟ, ਪੂਰੀ ਘੈਂਟ, ਪੂਰੀ ਘੈਂਟ, ਦਸ ਤੇ ਦਸ, ਸੌ ਹੁੰਦੇ ਤੇ ਸੌ ਦੇਣੇ ਸੀ, ਬਹੁਤ ਘੈਂਟ ਆ।
ਬਹੁਤ ਵਧੀਆ ਜੀ, ਆਪਣਾ ਨਾਈਸ ਕਨਸੈਪਟ।
ਕਿੰਨੇ ਸਟਾਰ ਦੋਗੇ?
ਗਿਆਰਾਂ।
ਵਧੀਆ ਫਿਲਮ।
ਕਿੰਨੇ ਸਟਾਰ ਦੋਗੇ ਦਸਾਂ ਚੋਂ?
ਦਸਾਂ ਦਸ ਜੀ।
ਕਿੰਨਾ ਦਾ ਕਿਰਦਾਰ ਸਭ ਤੋਂ ਵਧੀਆ ਲੱਗਿਆ?
ਕੁਲਜਿੰਦਰ ਵੀਰੇ ਦਾ।
ਬਹੁਤ ਅੱਛਾ ਹੈ ਜੀ, ਸਭ ਦਾ ਐਕਟਿੰਗ ਬਹੁਤ ਬੜੀਆ, ਮਜ਼ਾ ਆ ਗਿਆ, ਵੈਰੀ ਨਾਈਸ।
ਮਹਾਰਾਜ ਜੀ ਬੜੀ ਕਿਰਪਾ ਗੁਰੂ ਮਹਾਰਾਜ।
ਹਮੇਸ਼ਾ ਕਲਾਕਾਰਾਂ ਨੂੰ ਆਸ਼ੀਰਵਾਦ ਦੇਣ ਜ਼ਰੂਰ ਪਹੁੰਚਦੇ ਹੋ, ਚਾਹੇ ਤੁਸੀਂ ਫਿਲਮ ਦਾ ਹਿੱਸਾ ਹੋ ਚਾਹੇ ਨਾ ਹੋ।
ਵਾਹਿਗੁਰੂ। ਹਾਂਜੀ, ਹਾਂਜੀ।
ਅੱਜ ਇੱਕ ਇੰਡਸਟਰੀ ਨੂੰ ਇੱਕ ਵੱਡਾ ਅਦਾਕਾਰ ਇੱਕ ਹੋਰ ਮਿਲ ਗਿਆ, ਜਿਨ੍ਹਾਂ ਨੇ ਬਹੁਤ ਸਾਰੇ ਚਿਹਰਿਆਂ ਨੂੰ ਲਾਂਚ ਕੀਤਾ ਹੈ, ਤੇ ਅੱਜ ਵੱਡੇ ਪਰਦੇ ਉੱਪਰ ਉਹਨੂੰ ਦੇਖ ਕੇ ਕਿਵੇਂ ਲੱਗਾ ਤੁਹਾਨੂੰ?
ਮੈਂ ਕਿਹਾ ਜੀ ਕਮਾਲ ਹੀ ਕੀਤੀ ਪਈ ਆ ਮਹਾਰਾਜ ਦੀ ਇੰਨੀ ਕਿਰਪਾ ਇੰਨਾ ਸਾਰਿਆਂ ਬੱਚਿਆਂ ਤੇ। ਆ ਕਾਕੇ ਨੇ ਜੋ ਕੰਮ ਨਿਭਾਇਆ ਹੈ ਵਿਲਨ ਦਾ, ਮੈਂ ਕਹਿੰਦਾ ਵੀ ਇਸ ਤੋਂ ਉੱਤੇ ਕੁਝ ਵੀ ਨਹੀਂ ਹੋ ਸਕਦਾ। ਜੇ ਆਪਾਂ ਸ਼ੋਲੇ ਫਿਲਮ ਦੇਖਦੇ ਸੀ ਤਾਂ ਗੱਬਰ ਸਿੰਘ ਤੋਂ ਉੱਤੇ ਲੱਗਦਾ ਸੀ ਕੋਈ ਨਹੀਂ ਕਰ ਸਕਦਾ। ਮੇਰਾ ਗਾਉਂ ਮੇਰਾ ਦੇਸ਼ ਦੇਖੀ ਤਾਂ ਲੱਗਦਾ ਸੀ ਵਿਨੋਦ ਖੰਨੇ ਤੋਂ ਉੱਤੇ ਕੋਈ ਨਹੀਂ ਕਰ ਸਕਦਾ। ਅੱਜ ਇਹ ਫਿਲਮ ਦੇਖੀ ਤਾਂ ਐਂ ਲੱਗਦਾ ਵੀ ਇਸ ਤੋਂ ਉੱਤੇ ਕੋਈ ਕੰਮ ਨਹੀਂ ਕਰ ਸਕਦਾ, ਨਾ ਹੀ ਕਿਸੇ ਨੇ ਕੀਤਾ ਹੋ। ਮੈਂ ਓਨੈਸਟ ਹਾਂ, ਮੈਂ ਜੋ ਕਹਿਣਾ ਤੁਹਾਨੂੰ ਪਤਾ ਦਿਲ ਤੋਂ ਕਹਿਣਾ। ਔਰ ਜੋ ਬੱਚਿਆਂ ਨੇ ਕੰਮ ਕੀਤਾ ਹੈ ਜੀ, ਜੋ ਸਾਰੇ ਕਲਾਕਾਰਾਂ ਨੇ ਕੰਮ ਕੀਤਾ, ਇਹ ਮੈਂ ਕਹਿੰਦਾ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਪੰਜਾਬ ਦੀ ਧਰਤੀ ਦਾ ਧੰਨਵਾਦ ਜਿਹਨੇ ਇਹੋ ਜਿਹੇ ਕਲਾਕਾਰ ਜੰਮੇ।
ਕਮਾਲਾਂ ਹੀ ਹੋ ਗਈ, ਸ਼ਬਦ ਨਹੀਂ ਕੋਈ। ਮੈਂ ਆਪਣੀ ਲਾਈਫ ਟਾਈਮ 'ਚ ਫਿਲਮ ਇੰਡਸਟਰੀ 'ਚ ਮੈਨੂੰ ਸੱਠ ਸਾਲ ਹੋ ਗਏ, ਇਹੋ ਜਿਹੀ ਪਿਕਚਰ ਨਹੀਂ ਦੇਖੀ ਤੇ ਇਹੋ ਜਿਹੇ ਐਕਟਰ ਨਹੀਂ ਦੇਖੇ ਤੇ ਇਹੋ ਜਿਹਾ ਵਿਲਨ ਨਹੀਂ ਦੇਖਿਆ। ਰੱਬ ਇਹਦੀ ਲੰਬੀ ਉਮਰ ਕਰੇ, ਮਰਦ ਦੇਖਦੇ ਸਾਹ ਬਣਦਾ ਕੀ ਹੈ। ਔਰ ਤੁਹਾਨੂੰ ਸਾਰਿਆਂ ਨੂੰ ਹੀ ਮੈਂ ਬਹੁਤ ਵਧਾਈ ਦਿੰਦਾ, ਚੈਨਲ ਵਾਲਿਆਂ ਨੂੰ, ਪ੍ਰੈਸ ਨੂੰ, ਤੁਸੀਂ ਇਹ ਪੰਜਾਬੀ ਸਿਨੇਮਾ ਕਿੱਥੇ ਲੈ ਕੇ ਖੜਾ ਕਰਤਾ। ਔਰ ਡਾਇਰੈਕਟਰ ਸਾਹਿਬ ਦੀ ਪਹਿਲੀ ਫਿਲਮ ਹੈ, ਮੈਨੂੰ ਪਤਾ ਲੱਗਿਆ ਕਮਾਲ ਕੀਤੀ, ਕਮਾਲ ਕੀਤੀ ਪਈ, ਸ਼ਬਦ ਹੀ ਹੈ ਨਹੀਂ।
ਅਸੀਂ ਨਾ ਹਮੇਸ਼ਾ ਮਰਦ ਤੇ ਮਰਦ ਦੀ ਮਰਦਾਨਗੀ ਦੀ ਗੱਲ ਕਰਦੇ ਹਾਂ, ਜਦੋਂ ਔਰਤ ਦੀ ਮਰਦਾਨਗੀ ਸਾਹਮਣੇ ਆਉਂਦੀ ਉਹਦਾ ਖੌਫ ਕਿੰਨਾ ਕੁ ਬਣ ਜਾਂਦਾ ਹੈ।
ਆਏ ਹਾਏ। ਦੂਜੀ ਗੱਲ ਇਹ ਹੈ ਕਿ ਜੋ ਅਲਫਾਜ਼ ਇਹਨਾਂ ਨੇ ਬੋਲੇ ਹੈ, ਇੱਕ ਭਰਾ ਹੋਣ ਦੇ ਨਾਤੇ, ਇੱਕ ਪੁੱਤ ਹੋਣ ਦੇ ਨਾਤੇ, ਇੱਕ ਅਣਖੀ ਪੁੱਤ ਹੋਣ ਦੇ ਨਾਤੇ, ਉਹ ਆਪਣੀ ਜਗ੍ਹਾ ਬਿਲਕੁਲ ਠੀਕ ਹੈ।
ਜੀ,
ਜੇ ਜੰਗ ਸਿੰਘ ਠੀਕ ਸੀ ਤਾਂ ਇਹ ਆਪਣੀ ਜਗ੍ਹਾ ਠੀਕ ਹੈ। ਜੋ ਔਰਤਾਂ ਨੇ ਕੀਤਾ, ਉਹਨਾਂ ਨੂੰ ਇੰਨੀ ਸਿੱਖਿਆ ਮਿਲ ਜਾਣੀ ਚਾਹੀਦੀ ਹੈ ਕਿ ਜੇ ਸ਼ਸਤਰ ਹੱਥ 'ਚ ਹੋਵੇ ਤਾਂ ਕੋਈ ਗੈਰ ਤੁਹਾਡੀ ਚੁੰਨੀ ਨੂੰ ਹੱਥ ਨਹੀਂ ਪਾ ਸਕਦਾ। ਇਹ ਧੀਆਂ ਵਾਸਤੇ ਹੈ ਫਿਲਮ, ਉਹ ਦੇਖਣ ਕਿ ਜਿਹੜੇ ਕਹਿ ਦਿੰਦੇ ਨਾ ਜੀ ਮੈਨੂੰ ਕਿਸੇ ਨੇ ਛੇੜਤਾ, ਮੈਨੂੰ ਆਹ ਕਰਤਾ, ਤੇ ਜੇ ਹੱਥ ਸ਼ਸਤਰ ਹੋਵੇ ਤੇ ਫਿਰ ਗੱਲ ਕੀ ਹੈ।
ਕੀ ਬਾਤ
ਇਸ ਕਰਕੇ ਸ਼ਸਤਰ ਵਿੱਦਿਆ, ਬਾਣੀ ਵਿੱਦਿਆ, ਰੱਬ ਦੀ ਵਿੱਦਿਆ ਤੇ ਆਹ ਜਿਹੜੀ ਕਲਾ ਹੈ ਨਾ, ਕਲਾਕਾਰ ਤੇ ਸਪੋਰਟਸਮੈਨ ਫਕੀਰ ਹੁੰਦਾ ਤੇ ਉਹਦਾ ਕੋਈ ਧਰਮ ਨਹੀਂ ਹੁੰਦਾ, ਉਹ ਉਹਦਾ ਕੋਈ ਊਚ ਨੀਚ ਨਹੀਂ ਹੁੰਦੀ, ਉਹ ਰੱਬ ਦਾ ਬੰਦਾ ਹੁੰਦਾ ਤੇ ਰੱਬ ਹੀ ਬੋਲਦਾ ਇਹਨਾਂ 'ਚ, ਇਹ ਰੱਬ ਹੀ ਦਿਖਦਾ ਆ, ਰੱਬ ਕੰਮ ਕਰ ਰਿਹਾ
ਜੀ। ਸਿੱਧੂ ਸਾਹਿਬ, ਵੱਡਾ ਅੱਜ ਵੱਡਾ ਆਸ਼ੀਰਵਾਦ ਮਿਲ ਗਿਆ।
ਇੰਡਸਟਰੀ ਦੇ ਵਿੱਚ ਇੱਕ ਦੂਜੇ ਦਾ ਸਾਥ, ਸਰ,
ਹੈ ਜੀ।
ਬਹੁਤ ਵੱਡਾ
ਇੰਡਸਟਰੀ 'ਚ ਇੱਕ ਦੂਜੇ ਦਾ ਸਾਥ ਦੇਣਾ ਕਿੰਨਾ ਜ਼ਰੂਰੀ ਹੈ, ਅਸੀਂ ਇਹ ਤੁਹਾਡੇ ਕੋਲ ਪੁੱਛਣਾ ਚਾਹੁੰਦੇ।
ਇਹ ਤਾਂ ਸਵਾਲ ਤੁਸੀਂ, ਤੁਹਾਡਾ ਸਵਾਲ ਹੀ ਨਹੀਂ ਹੈਗਾ ਕਾਕਾ ਜੀ। ਸਾਥ ਤਾਂ ਵੈਸੇ ਵੀ ਆਪਾਂ ਜੰਮੇ ਸੀ ਇੱਕ ਦੂਜੇ ਦਾ ਦੇਖਣ ਵਾਸਤੇ, ਇੱਕ ਦੂਜੇ ਦੀ ਖੁਸ਼ੀ 'ਚ। ਹਾਂ ਨਾ ਕੋਈ ਕੈਮਰਾ ਮੇਰੇ ਵਾਲਾ ਆ ਜਾਊਗਾ, ਤੂੰ ਮੇਰਾ ਇੱਧਰ ਆ ਨਾ ਫਿਰ ਸਾਹਮਣੇ ਸਵਾਲ, ਹਾਂ ਇੱਧਰ ਆ। ਇਹ ਸਵਾਲ ਨਹੀਂ ਕਰੀਦਾ, ਸਵਾਲ ਇਹ ਹੈ ਕਿ ਆਪਾਂ ਜੰਮੇ ਇੱਕ ਦੂਜੇ ਨੂੰ ਜੱਫੀਆਂ ਪਾਉਣ ਵਾਸਤੇ ਸੀ, ਲਿਫਟ ਕਰਨ ਵਾਸਤੇ, ਇੱਕ ਦੂਜੇ ਦੀ ਪਰਫਾਰਮੈਂਸ ਕਿਆ ਬਾਤ ਹੈ। ਇਹ ਜੇ ਆਪਾਂ ਸਿੱਖ ਲਈਏ ਨਾ ਤਾਂ ਮੈਂ ਕਹਿੰਦਾ ਪੰਜਾਬ ਬਹੁਤ ਤਰੱਕੀ ਕਰ ਜਾਏ। ਪਰ ਇਸ ਦੇ ਬਾਵਜੂਦ ਵੀ ਜੋ ਅੱਜ ਪੰਜਾਬ ਨੂੰ ਮਿਲਿਆ, ਐਡਾ ਵੱਡਾ ਐਕਟਰ ਲਾ ਜਿੱਥੇ ਮਰਜ਼ੀ ਖੜਾ ਕਰਦੇ, ਮੈਂ ਤਾਂ ਕਦੇ ਇਮੇਜਿਨ ਵੀ ਨਹੀਂ ਕਰ ਸਕਦਾ ਵੀ ਇੱਕ ਐਸਾ ਐਕਟਰ ਪੈਦਾ ਹੋਊਗਾ ਜਿਹੜਾ ਸਕਰੀਨ ਵੀ ਸ਼ਰਮਿੰਦਾ ਹੋ ਜਾਏ। ਇਹ ਮੈਂ ਪਹਿਲੀ ਵਾਰੀ ਵੇਖਿਆ। ਮੈਂ ਸ਼ੋਲੇ 'ਚ ਗੱਬਰ ਸਿੰਘ ਨੂੰ ਦੇਖਿਆ, ਮੈਂ ਵਿਨੋਦ ਖੰਨਾ ਨੂੰ ਮੇਰਾ ਗਾਂਵ ਮੇਰਾ ਦੇਸ਼ ਦੇਖਿਆ ਤੇ ਅੱਜ ਕੁਲਜਿੰਦਰ ਨੂੰ ਦੇਖਿਆ।
ਅੱਜ ਫਿਰ ਵੱਡਾ ਵੱਡਾ ਆਸ਼ੀਰਵਾਦ ਮਿਲ ਗਿਆ ਜੀ।
ਇਹ ਮਤਲਬ ਸਾਰੇ ਅਵਾਰਡਸ ਤੋਂ ਉੱਪਰ ਹੈ ਬਾਪੂ ਜੀ ਦੇ ਸ਼ਬਦ ਦੇ ਬੋਲ, ਮਤਲਬ ਕਿਸੇ ਵੀ ਅਵਾਰਡ ਤੋਂ ਉੱਪਰ ਹੈ, ਕਿਸੇ ਵੀ ਅਵਾਰਡ ਤੋਂ ਉੱਪਰ ਹੈ।
ਵਾਹ,
ਮਤਲਬ ਮੈਂ
ਟਫ ਸੀਗਾ ਇਹ ਕਿਰਦਾਰ ਨਿਭਾਉਣਾ ਤੁਹਾਡੇ ਲਈ?
ਇਹ ਬਸ ਇਹ ਤਾਂ ਰੱਬ ਹੀ ਕਰਵਾ ਗਿਆ ਇਹ, ਮਤਲਬ ਬੰਦਾ ਆਪ ਨਹੀਂ ਕਰਦਾ, ਇਦਾਂ ਦੇ ਕੰਮ ਹੋ ਜਾਂਦੇ ਆ।
ਬਹੁਤ
ਚਲੋ ਬਹੁਤ ਸਾਰੀ ਮੁਬਾਰਕਾਂ, ਦੁਆ ਕਰਦਾ ਕਿ ਫਿਲਮ ਆਉਣ ਵਾਲੇ ਦਿਨਾਂ ਚੰਗਾ ਕੰਮ ਕਰਕੇ ਜਾਵੇ।
Thank you,
ਇਹ
ਬਹੁਤ ਸ਼ੁਕਰੀਆ।
thank you, thank you, thank.
super hit film, ਇਹ ਬਹੁਤ ਵੱਡੀ ਫਿਲਮ ਹੈ। ਤੁਹਾਨੂੰ ਵੀ ਪਤਾ ਕਿ ਜ਼ਿੰਦਗੀ 'ਚ ਹਰ ਚੀਜ਼ ਪਰੋਈ ਗਈ ਹੈ ਕਿ ਸ਼ਰਮ ਹਯਾ ਕੀ ਹੁੰਦੀ ਹੈ, ਖਾਨਦਾਨ ਕੀ ਹੁੰਦਾ ਹੈ, ਇੱਕ ਆਪਣੇ ਪਰਿਵਾਰ ਪਿੱਛੇ ਮਰ ਜਾਣਾ ਮਿਟ ਜਾਣਾ ਉਹ ਕੀ ਹੁੰਦਾ। ਸੋ I think ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਾਰੇ ਕਿਰਦਾਰਾਂ 'ਚ ਕਮਾਲ ਕੀਤਾ। ਬੀਬਾ ਜੀ ਨੇ ਬੜਾ ਕਮਾਲ ਦਾ ਕੰਮ ਕੀਤਾ ਜਿਹਨੇ ਅਖੀਰ 'ਚ ਵੈਪਨ ਚਲਾਇਆ।
ਤੇ ਉਹ ਜਿਹੜੀ ਆਪਣੀ ਬਿਟੀਆ ਜਿਹੜੀ ਹੀਰੋਇਨ, ਉਹਨੇ ਬੜਾ ਸੋਹਣਾ, ਹਰ ਬੰਦੇ ਦਾ ਇੱਕ ਪਿਆਰ ਮੁਹੱਬਤ ਦੀ ਬੜੀ ਕਹਾਣੀ ਹੈ।
ਫਿਲਮ ਦੇਖ ਕੇ ਨਿਕਲੇ ਹੀ ਬਾਹਰ। ਮੈਂ ਤੇਰੇ ਕੁਰਬਾਨ ਚਾਰ ਤਰੀਕ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਜਾਵੇਗੀ। ਫਿਲਮ ਦਾ ਰਿਸਪੌਂਸ ਤੁਸੀਂ ਦਰਸ਼ਕਾਂ ਦੇ ਵੱਲੋਂ ਦੇਖ ਹੀ ਲਿਆ, ਸਭ ਤੋਂ ਵੱਡਾ ਰਿਸਪੌਂਸ ਆਇਆ। ਇੱਕ ਸੋਹਣੀ ਲਵ ਸਟੋਰੀ ਦੇ ਨਾਲ ਬੰਟੀ ਬੈਂਸ ਹੋਰਾਂ ਨੇ ਆਪਣੀ ਜਿਹੜੇ ਲੀਡ ਰੋਲ ਦੇ ਵਿੱਚ ਕੀਤੀ ਹੈ। ਤੁਹਾਨੂੰ ਕਿੱਦਾਂ ਦੀ ਲੱਗੇਗੀ ਮੂਵੀ ਤੇ ਇਹ ਤੁਸੀਂ ਦਰਸ਼ਕਾਂ ਤੋਂ ਸਾਡੇ ਸੁਣ ਹੀ ਲਿਆ। ਕੈਮਰਾ ਪਰਸਨ ਪਰਮੀਤ ਦੇ ਨਾਲ ਮੈਂ ਅਜੇ, ਧੰਨਵਾਦ।